ਉਹ ਤੁਹਾਡੇ ਸਾਹਮਣੇ ਅੰਦਰ ਵੜ ਕੇ ਨਾ ਕੋਈ ਗੱਲ ਕਰੂਗੀ। ਡਿਊਟੀ ਕਿਹੜੇ ਕੰਮ ਦੀ ਕਰ ਰਹੇ ਇੱਥੇ? ਡਿਊਟੀ ਕਿਹੜੇ ਕੰਮ ਦੀ ਕੀਤੀ ਅੰਦਰ? ਯਾਰ ਗੱਲ ਹੈ ਤੁਸੀਂ ਕਹਿੰਦੇ ਤੇ ਗਾਲ ਨਾ ਕੱਢੋ।
ਜਨਾਬ, ਜੋ ਕਰਵਾਉਂਦੇ ਜੋ ਕਰਵਾਉਂਦੇ ਤੁਸੀਂ
ਇਹ ਬੰਦਾ ਕਰਵਾ ਰਿਹਾ, ਇਹਦੀ ਬਣਾਓ ਵੀਡੀਓ। ਇਹ ਬੰਦੇ ਨੇ ਧੱਕੇ ਨਾਲ ਕਰਵਾਇਆ ਸਾਰਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਅੰਦਰ ਕੀ ਕਰਦੇ ਇੰਨੇ ਟਾਈਮ ਤੋਂ? ਓਏ ਸਾਨੂੰ ਮੈਨੂੰ ਰੋਕਿਆ। ਆਹ ਬੰਦੇ ਅੰਦਰ ਕਿੱਥੋਂ ਆਏ? ਇਹ ਬੰਦੇ ਅੰਦਰ ਆਏ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ? ਇਹਨੇ ਕਰਵਾਇਆ, ਬੰਦੇ ਨੇ ਕਰਾਇਆ ਸਾਰਾ।
ਚਲੋ ਆਓ ਫਿਰ, ਆਓ ਬਾਹਰ ਆਓ।
ਇਹ ਮੈਂ ਨਹੀਂ ਬਾਹਰ ਜਾਂਦਾ ਇੱਥੇ। ਜਾਂ ਤੇ ਐਸਐਸਪੀ ਬੁਲਾਓ ਆਪਣਾ, ਇਹਨਾਂ ਦੇ ਪਰਚਾ ਦੋ ਤੇ ਇਹਨੂੰ ਇਹ ਤੈਨੂੰ ਮੈਂ ਸਸਪੈਂਡ ਕਰਾਉਣਾ ਹੁਣ ਵੇਖੀ।
ਉਹਦੇ ਉਹਦੇ ਵੀਰ, ਕਿੰਨੇ ਜਣਿਆਂ ਕੋਲ ਵੈਪਨ ਨੇ?
ਇਹ ਸਾਰੇ ਟੋਟਲ ਉਹਦੇ ਭਰਾ ਦੇ ਵੈਪਨ ਪਾਏ ਹੋਏ ਆ। ਅੰਦਰ ਖਲੋਤਾ ਜਿੱਥੇ ਫਾਈਲਾਂ ਜਮ੍ਹਾਂ ਹੋ ਰਹੀਆਂ ਤੇ ਵੈਪਨ ਪਾ ਕੇ ਗਿਆ। ਤਾਂ ਆ ਹੁਣ ਡੀਐਸਪੀ ਇੱਥੇ ਖਲੋਤਾ ਇੱਕ, ਉਹਨੇ ਜਾ ਕੇ ਉਹਦੇ ਕੰਨ 'ਚ ਗਿਆ ਤੇ ਵੈਪਨ ਕੱਢਿਆ। ਸਾਰੀ ਵੀਡੀਓ ਹੋਣੀ ਆ ਇੱਥੇ, ਕਿਹੜਾ ਵੀਡੀਓ ਨਹੀਂ ਬਣੀ ਆ? ਸਾਰੇ ਤਹਿਸੀਲ 'ਚ ਕੈਮਰੇ ਲੱਗੇ ਆ। ਵੇਖਣਾ ਤੇ ਕਿਹਦੇ ਕਿਹਦੇ ਕੋਲ ਕੈਮਰਾ ਸੀਗਾ।
ਵਿਖਾਉਣ ਡਿਆ ਆ, ਸ਼ਰੇਆਮ ਵਿਖਾਉਣ ਡਿਆ, ਕੋਈ ਉਹਨੇ ਸਾਹਮਣੇ ਰੱਖਿਆ, ਨਾਲ ਪੁਲਿਸ ਰਲੀ ਆ।
ਸ਼ਰੇਆਮ ਵੈਪਨ ਵਿਖਾ ਰਿਹਾ। ਉਹ ਨਾ ਜਾ ਯਾਰ, ਖਲੋਤਾ ਰਹਿ। ਉਹ ਭਰਾਵਾ, ਉਹ ਖਲੋਤਾ ਰਹਿ।
ਉਹਦੇ ਵੀਰ, ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਮਾਹੌਲ ਤਣਾਅਪੂਰਨ ਹੋ ਸਕਦਾ?
ਮੇਰੇ ਮੇਰੇ ਬੰਦਿਆਂ ਦੀ ਪੱਗਾਂ ਲਾਤੀਆਂ ਤੇ ਹੁਣ ਮੈਂ ਇਹਨਾਂ ਦੇ ਇਹਨਾਂ ਨਾਲ ਪਿਆਰ ਨਾਲ ਕਿਹੜੀ ਚੀਜ਼ ਦੀ ਗੱਲ ਕਰਾਂ? ਜਿਹੜੇ ਮੇਰੇ ਲਈ ਖਲੋਤੇ ਰਹੇ ਨੇ, ਉਹਨਾਂ ਨੂੰ ਹੁਣ ਮੈਂ ਛੱਡ ਕੇ ਕਿਵੇਂ ਉਹਨਾਂ ਨੂੰ ਕਵਾਂ ਕਿ ਨਹੀਂ, ਪਿਆਰ ਨਾਲ ਮੇਰੀ ਗੱਲ ਸੁਣੋ? ਇਹਨਾਂ ਇਹਨਾਂ ਜਿਹੜਾ ਕੀਤਾ ਕਰ ਲੈਣ ਯਾਰ।
ਉਹ ਤੁਹਾਨੂੰ ਇਹ ਵੀ ਕਹਿ ਰਹੇ ਨੇ ਕਿ ਆਪਣੀਆਂ ਪੱਗਾਂ ਲੈ ਜਾਓ।
ਨਹੀਂ, ਕੋਈ ਗੱਲ ਨਹੀਂ, ਪੱਗਾਂ ਲਾਈਆਂ, ਸਾਡੀ ਤਾਂ ਨਹੀਂ ਬੇਅਦਬੀ।
ਅਸੀਂ ਲੈ ਕੇ ਆਵਾਂਗੇ, ਦਸ ਪੈ ਕੇ ਪੱਗਾਂ ਲਾਓ।
ਆ ਕੱਢ ਕੱਢ, ਉਹ ਵੇਖੋ, ਉਹ ਵੇਖੋ, ਉਹ
ਤਾਂ ਬਿਲਕੁਲ, ਤਾਂ ਹਥਿਆਰ ਦਿਖਾਏ ਜਾ ਰਹੇ ਨੇ ਉੱਥੇ, ਤਾਂ ਵੈਪਨ ਦਿਖਾਏ ਜਾ ਰਹੇ ਨੇ। ਤਾਂ ਡੀਐਸਪੀ ਸਾਹਿਬ, ਸ਼ਰੇਆਮ ਵੈਪਨ ਦਿਖਾਇਆ ਉਹਨਾਂ ਨੇ, ਤੁਸੀਂ ਕੁਝ ਕਹਿ ਨਹੀਂ ਰਹੇ। ਤਾਂ ਇਸ ਪਾਸੇ ਕਾਂਗਰਸ ਦੇ ਸਮਰਥਕ ਨੇ ਔਰ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸਮਰਥਕ ਹੈ। ਬਿਲਕੁਲ ਡੀਐਸਪੀ ਸਾਹਿਬ ਸਾਹਿਬ ਦੇ ਪਿੱਛੇ ਜੋ ਵਿਅਕਤੀ ਹੈ, ਉਸਨੇ ਵੈਪਨ ਕੱਢਿਆ ਸੀ, ਪਰ ਪੁਲਿਸ ਇੱਥੇ ਮੂਕ ਦਰਸ਼ਕ ਬਣੀ ਹੋਈ ਹੈ, ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ। ਵੈਪਨ ਤੁਹਾਡੇ ਸਾਹਮਣੇ ਮੁਲਾਜ਼ਮ ਸਾਹਿਬ ਉਹਨਾਂ ਨੇ ਕੱਢਿਆ, ਪਰ ਤੁਸੀਂ ਦੇਖ ਕੇ ਇਗਨੋਰ ਕਰਤਾ।
ਕਿਹੜਾ ਵੈਪਨ ਕੱਢਿਆ?
ਉਹਨਾਂ ਨੇ ਕੱਢਿਆ, ਹੁਣੇ ਦਿਖਾਇਆ ਵੈਪਨ ਉਹਨਾਂ ਨੇ। ਤੁਸੀਂ ਨਹੀਂ ਦੇਖਿਆ? ਤੁਸੀਂ ਦੇਖਿਆ ਨਹੀਂ? ਨਹੀਂ ਦੇਖਿਆ ਤੁਸੀਂ? ਇਸ ਤਸਵੀਰ ਦੇ ਵਿੱਚ ਹੈ।
ਆਹ ਕਮਲ ਹੈ।
ਤਾਂ ਉਹਦੇ ਵੀਰ, ਉਹ ਕਹਿੰਦੇ ਕਿ ਅਸੀਂ ਵੈਪਨ ਨਹੀਂ ਦੇਖਿਆ।
ਕੌਣ ਕਹਿੰਦਾ ਨਹੀਂ ਵੇਖਿਆ?
ਕਹਿੰਦਾ ਇੱਕ ਮਿੰਟ, ਮੁਲਾਜ਼ਮ ਨੂੰ ਪੁੱਛੋ, ਤੇਰੇ ਤੇ ਕੱਲ ਪਰਚਾ ਤੂੰ ਮੰਨਦਾ ਕਿ ਜੇ ਉਹਦੇ ਕੋਲ ਵੈਪਨ ਹੋਇਆ, ਵੀਡੀਓ ਚ ਆ ਗਿਆ ਤੇ ਪਰਚਾ ਹੋਊਗਾ ਤੇਰੇ ਤੇ?
ਪੁਲਿਸ ਮੁਲਾਜ਼ਮ।
ਪੁੱਛੋ।
ਪੁਲਿਸ ਨੂੰ ਪੁੱਛ ਕੇ ਉਹਨਾਂ ਕੱਢਿਆ।
ਹੂੰ ਯਾਨੀ ਕਿ ਵੈਪਨ ਦਿਖਾ ਕੇ ਲਲਕਾਰ ਰਹੇ ਨੇ।
ਬਿਲਕੁਲ ਬਿਲਕੁਲ। ਇਹਨੂੰ ਪਤਾ ਹੱਥਾਂ 'ਚ ਤੇ ਜ਼ੋਰ ਹੈ ਨਹੀਂਗਾ ਤੇ ਵੈਪਨ ਹੀ ਵਿਖਾਉਣੇ ਆ ਜਿਹਦੇ ਕੋਲ ਜ਼ੋਰ ਨਾ ਹੋਵੇ। ਆ ਹੁਣ ਪਿੱਛੇ ਖਲੋਤੇ ਆ, ਅੰਦਰ ਭੱਜਣ ਨੂੰ ਫਿਰਦਾ ਸੀ, ਮੈਂ ਤੇ ਮਸਾਂ ਹੱਥ ਜੋੜ ਕੇ ਮੈਂ ਕਿਹਾ ਖੜੇ ਰਹੋ ਭਰਾਵਾ ਇੱਥੇ, ਨਾ ਜਾਓ ਹੁਣ।
ਹੈਲੋ, ਆਹੋ।
ਇੰਨੀ ਗੱਲ ਮੈਂ ਇਹਨਾਂ ਨੂੰ ਕਹਿ ਕੇ ਚਲਾ ਜਾਂਦਾ। ਅੱਜ ਤੁਸੀਂ ਨਹੀਂ ਕੰਟਰੋਲ ਕਰਨਾ, ਕੱਲ ਨੂੰ ਮੈਂ ਨਹੀਂ ਕੰਟਰੋਲ ਕਰਨਾ। ਜਿਹੜੇ ਬੰਦੇ ਮੇਰੇ ਲਈ ਜਾਨ ਦਿੰਦੇ ਫਿਰਦੇ ਨੇ ਤੇ ਉਹਨਾਂ ਵਾਸਤੇ ਮੈਂ ਖੜਨ ਜੋਗਾ ਹੀ ਨਾ ਰਹੂੰਗਾ ਫਿਰ। ਤੇ ਜਿਹੜੀ ਚੀਜ਼ ਕਰਨੀ ਹੈ ਕੱਲ ਨੂੰ ਮੇਰੇ ਤੇ ਕਰ ਦਿਓ, ਬਸ ਗੱਲ ਮੁੱਕੀ।
ਬਿਲਕੁਲ ਇੱਥੇ ਉਧਰੋਂ ਵੀ ਤਾੜੀਆਂ ਵੱਜ ਰਹੀਆਂ ਨੇ ਔਰ ਇੱਧਰ ਪੁਲਿਸ ਤੁਸੀਂ ਦੇਖ ਸਕਦੇ ਹੋ ਪਹੁੰਚੇ ਨੇ।
ਚਲੋ ਯਾਰ, ਸਾਰੇ ਪਿੱਛੇ ਆਓ ਇੱਥੋਂ ਪਲੀਜ਼, ਆ ਜਾਓ।
ਜੋਗਾ ਸਿੰਘ।
ਨਾ ਨਾ, ਕਿਉਂ? ਮਤਲਬ ਕੀ ਗੱਲ?
ਇੱਥੋਂ ਕੋਈ ਨਹੀਂ। ਕੀ ਕੀ ਮਤਲਬ ਹੈ?
ਕੀ ਮਤਲਬ ਨਾ ਕਿਉਂ?
ਉਹ ਅੰਦਰ ਕੀ ਕਰਦੇ ਵੈਪਨ ਲੈ ਕੇ?
ਕਿਉਂ ਨੇ ਵੈਪਨ ਲੈ ਕੇ?
ਮੈਂ ਵੀਡੀਓ ਵਿਖਾਵਾਂ?
ਸਿਕਿਉਰਿਟੀ ਆ।
ਆ ਉਹਦੇ ਭਰਾ ਦੇ ਵੈਪਨ ਪਿਆ ਹੋਇਆ।
ਕੋਈ ਨਹੀਂ, ਇੱਕ ਮਿੰਟ ਆਓ, ਫਿਰ ਆਪਾਂ ਬਾਹਰ ਜਾ ਕੇ ਗੱਲ ਕਰਦੇ ਹਾਂ, ਲੜਨ ਵਾਲੀ ਗੱਲ ਕੋਈ ਨਹੀਂ।
ਨਾ ਕੋਈ ਨਹੀਂ, ਕੋਈ ਨਹੀਂ, ਨਾ ਨਾ ਕੋਈ ਨਹੀਂ ਹਿੱਲੂਗਾ, ਖੜੇ ਰਹੋ ਇੱਥੇ, ਕੋਈ ਨਹੀਂ ਹਿੱਲੂ।
ਆਓ ਫਿਰ ਪਿੱਛੇ ਆਓ ਪਲੀਜ਼। ਇਦਾਂ ਦੇ।